ਜਦੋਂ ਵੀ ਕਿਸੇ ਨੂੰ ਪਿਆਸ ਲੱਗਦੀ ਹੈ ਤੇ ਪਿਆਸਾ ਬੰਦਾ ਹਮੇਸ਼ਾ ਪਾਣੀ ਦੇ ਕੋਲ ਚੱਲ ਕੇ ਜਾਂਦਾ ਹੈ। ਖੂਹ ਹੋਵੇ ਜਾਂ ਸਮੁੰਦਰ ਹੋਵੇ, ਦਰਿਆ ਹੋਵੇ, ਪਿਆਸਾ ਬੰਦਾ ਹੀ ਹਮੇਸ਼ਾ ਪਾਣੀ ਦੇ ਕੋਲ ਚੱਲ ਕੇ ਜਾਂਦਾ ਹੈ। ਪਰ ਕਦੇ ਗੁਰਸਿੱਖੋ ਇਦਾਂ ਨਹੀਂ ਹੋਇਆ ਕਿ ਪਿਆਸ ਲੱਗੀ ਹੋਵੇ ਤੇ ਦਰਿਆ ਸਮੁੰਦਰ ਖੁਦ ਚੱਲ ਕੇ ਕੋਲ ਜਾਵੇ। ਇਹਦੀ ਗਵਾਹੀ ਮਿਲਦੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਅੰਦਰ ਦਾ ਪਰਉਪਕਾਰ ਵੇਖੋ। ਜੇ ਸਰੀਰ ਬੁੱਢੜਾ ਹੋ ਗਿਆ ਤੇ ਮਾਤਾ ਭਾਗ ਭਰੀ ਹੱਥ ਜੋੜ ਕੇ ਅਰਦਾਸ ਕਰਦੀ ਹੈ, ਮੇਰੇ ਗੁਰਦੇਵ ਸਤਿਗੁਰੂ ਜੀ ਕੋਹਾਂ ਸੈਂਕੜੇ ਮੀਲ ਪੈਂਡਾ ਤੈਅ ਕਰਕੇ ਉਹਦਾ ਕੱਪੜੇ ਦਾ ਰੇਜਾ ਉਹ ਥਾਨ ਪ੍ਰਵਾਨ ਜਾ ਕੇ ਕਰਦੇ ਨੇ। ਮਹਾਰਾਜ ਦਿਆਲੂ ਕਿੰਨੇ ਨੇ ਤੇ ਸ਼ਰਧਾ ਨੂੰ ਭਾਗ ਮਹਾਰਾਜ ਕਿੰਨਾ ਲਾਉਂਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਇੱਕ ਅੰਮ੍ਰਿਤ ਬੋਲ ਕਿਹਾ, ਸਾਡੀ ਗੁਰਬਾਣੀ ਨਾਲ, ਸ਼ਬਦ ਗੁਰੂ ਨਾਲ, ਆਪਣੇ ਸੱਚੇ ਗੁਰੂ ਨਾਲ ਸਾਂਝ ਕਾਹਦੀ ਹੈ ਜੀ? ਸਾਡੀ ਕੋਈ ਸਾਂਝ ਖੂਨ ਦੀ, ਬਲੱਡ ਦੀ ਸਾਂਝ ਨਹੀਂ ਹੈ। ਅਸੀਂ ਨਾਦੀ ਖਾਲਸਾ ਹਾਂ। ਦਸਮ ਪਿਤਾ ਹਜ਼ੂਰ ਗੁਰੂ ਗੋਬਿੰਦ ਸਿੰਘ ਨੇ ਖੰਡੇ ਦੀ ਧਾਰ ਵਿੱਚੋਂ ਸਰਬ ਲੋਹ ਦੀ ਪਾਣ ਚਾੜ੍ਹ ਕੇ ਸਾਡੇ ਲਹੂ ਨੂੰ ਸਾਨੂੰ ਖਾਲਸੇ ਬਣਾ ਕੇ ਨਾਦੀ ਪੁੱਤਰ ਬਣਾਇਆ ਤੇ ਸ਼ਬਦ ਗੁਰੂ ਦੇ ਲੜ ਲਾਇਆ ਹੈ। ਪਰ ਜਿਹੜੀ ਮੈਂ ਬੇਨਤੀ ਕਰਨ ਲੱਗਾ ਹਾਂ ਸਾਧ ਸੰਗਤ, ਮੇਰੇ ਸਤਿਗੁਰੂ ਨੇ ਬਚਨ ਕਹੇ, ਸਿੱਖਾ ਤੇਰੀ ਗੁਰੂ ਨਾਲ ਸਾਂਝ ਖੂਨ ਦੀ ਨਹੀਂ ਹੈ। ਕਾਹਦੀ ਸਾਂਝ ਹੈ ਜੀ? ਸਾਡੇ ਮਨ 'ਚ ਸਵਾਲ ਪੈਦਾ ਹੁੰਦਾ ਹੈ, ਭਾਵਨਾ ਦੀ ਸਾਂਝ ਹੈ, ਜਜ਼ਬਾਤ ਦੀ ਸਾਂਝ ਹੈ, ਸਾਡੇ ਹਿਰਦੇ ਦੀ ਸ਼ਰਧਾ ਦੀ, ਪਿਆਰ ਦੀ ਸਾਂਝ ਹੈ ਆਪਣੇ ਗੁਰੂ ਦੇ ਨਾਲ। ਸਾਹਿਬ ਦੇ ਅੰਮ੍ਰਿਤ ਬੋਲ ਨੇ, ਆਪਣ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਗੁਰੂ ਕਿਸੇ ਦੇ ਬਾਪ ਦਾ ਨਹੀਂ ਹੈ, ਗੁਰੂ ਭਾਵਨਾ ਦਾ ਹੈ, ਚੇਤੇ ਰੱਖਿਓ। ਹੁਣ ਮੈਂ ਅਗਲੀ ਜਿਹੜੀ ਬੇਨਤੀ ਕਰਨੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਿਲ ਹਿਰਦਾ ਕਿੰਨਾ ਵੱਡਾ ਹੈ, ਮਹਾਰਾਜ ਬਖਸ਼ਿੰਦ ਕਿੰਨੇ ਨੇ, ਦਇਆਵਾਨ ਕਿੰਨੇ ਨੇ। ਹੱਥੀਂ ਪਾਲਿਆ ਜੀ, ਜਲੰਧਰ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਅਮੀਰਪੁਰ। ਇਸ ਅਮੀਰਪੁਰ ਪਿੰਡ ਦਾ ਪਠਾਣਾ ਦਾ ਬੱਚਾ ਯਤੀਮ ਹੈ, ਉਂਗਲੀ ਲੱਗ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚਿਆ। ਮਹਾਰਾਜ ਨੇ ਆਪਣੇ ਪੁੱਤਰਾਂ ਵਾਂਗ ਪਾਲਿਆ, ਹੱਥੀਂ ਆਪਣੇ ਬੁਰਕੀਆਂ ਦੇ ਦੇ ਕੇ, ਬਦਾਮ ਘਿਓ ਖਵਾ ਖਵਾ ਕੇ, ਖੁਰਾਕ ਖਵਾ ਕੇ ਪਾਲਿਆ, ਵੱਡਾ ਕੀਤਾ। ਫਿਰ ਮਹਾਰਾਜ ਨੇ ਹੱਥੀਂ ਵਿੱਦਿਆ ਪੜ੍ਹਾਈ, ਸ਼ਸਤਰ ਵਿੱਦਿਆ, ਘੋੜ ਸਵਾਰੀ, ਬਹੁਤ ਵਿੱਦਿਆ ਦਿੱਤੀ। ਇਹਦਾ ਨਾਂ ਹੈ ਜੀ ਪੈਂਦੇ ਖਾਂ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾਲੂ ਦਇਆਵਾਨ ਕਿੰਨੇ ਨੇ। ਅੱਜ ਉਹੀ ਪੈਂਦੇ ਖਾਂ ਕਰਤਾਰਪੁਰ ਦੇ ਮੈਦਾਨ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਉੱਪਰ ਤੇਗ ਤਲਵਾਰ ਚੁੱਕ ਕੇ ਆ ਜਾਂਦਾ ਹੈ ਤੇ ਮੇਰੇ ਦਾਤਾ ਜੀ ਹੱਸੂ ਹੱਸੂ ਕਰਦੇ ਚਿਹਰੇ ਨਾਲ ਦਾਬਿਸਤਾਨ ਮਜ਼ਾਹਬ ਦਾ ਲਿਖਾਰੀ ਮੋਹਸਨ ਫਾਨੀ ਲਿਖਦਾ ਹੈ। ਦਾਬਿਸਤਾਨ ਮਜ਼ਾਹਬ ਕਿਤਾਬ ਹੈ, ਉਹ ਮੋਹਸਨ ਫਾਨੀ ਉਹਦਾ ਲਿਖਾਰੀ ਹੈ। ਉਹਦੇ 'ਚ ਜ਼ਿਕਰ ਕਰਦਾ, ਕਹਿੰਦੇ ਮੈਦਾਨੇ ਜੰਗ ਵਿੱਚ ਵੀ ਹੱਸੂ ਹੱਸੂ ਕਰਦੇ ਚਿਹਰੇ ਨਾਲ ਗੁਰਦੇਵ ਮੈਦਾਨੇ ਜੰਗ ਚ ਆਉਂਦੇ ਨੇ ਤੇ ਸਾਹਮਣੇ ਖਲੋਤਾ ਏ ਜੀ ਪੈਂਦੇ ਖਾਂ। ਕਿੰਨੇ ਦਿਆਲੂ ਨੇ ਮਹਾਰਾਜ, ਦਇਆਵਾਨ ਕਿੰਨੇ ਨੇ, ਬਖਸ਼ਿੰਦ ਕਿੰਨੇ ਨੇ, ਚੇਤੇ ਰੱਖਿਓ। ਤੇ ਪੈਂਦੇ ਖਾਂ ਨੂੰ ਮਹਾਰਾਜ ਸਾਹਮਣੇ ਖਲੋਤਾ ਵੇਖਦੇ ਨੇ, ਤਲਵਾਰ ਚੁੱਕ ਕੇ ਆਪਣੇ ਬਾਪ ਤੇ ਉਸਤਾਦ ਤੇ ਆ ਗਿਆ। ਹਜ਼ੂਰ ਨੇ ਇੰਨੇ ਬਚਨ ਕਹਿਣ ਲੱਗੇ, ਜਾ ਪੈਂਦੇ ਖਾਂ, ਕਦੇ ਔਲਾਦ ਬੱਚੇ ਬਾਪ ਤੇ ਵਾਰ ਨਹੀਂ ਕਰਦੇ ਆ ਕੇ, ਕਦੇ ਵਿਦਿਆਰਥੀ ਉਸਤਾਦ ਤੇ ਗਲ ਨਹੀਂ ਆ ਕੇ ਪੈਂਦਾ, ਵਾਰ ਨਹੀਂ ਕਰਦਾ, ਜਾ ਚਲਿਆ ਜਾ। ਪਰ ਉਹਦੀ ਮੱਤ ਮਾਰੀ ਗਈ ਹੈ। ਬੇਪਰੀਤ ਬੁੱਧੀਆਂ ਮਾਰਤ ਲੋਕੈ ਨਾਨਕ ਚਿਰੰਕਾਲ ਦੁੱਖ ਭੋਗਤੇ, ਬੰਦੇ ਦੀ ਮੱਤ ਮਾਰੀ ਜਾਂਦੀ ਹੈ। ਹੁਣ ਜਦੋਂ ਪੈਂਦੇ ਖਾਂ ਸਾਹਮਣੇ ਆ ਗਿਆ, ਹਜ਼ੂਰ ਦਾ ਦਿਲ ਕਿੰਨਾ ਵੱਡਾ ਹੈ। ਗਰੀਬ ਨਵਾਜ਼ ਬਚਨ ਕਰਦੇ ਨੇ, ਕਹਿਣ ਲੱਗੇ, ਜਾ ਪੈਂਦੇ ਖਾਂ, ਤੈਨੂੰ ਫੇਰ ਵੀ ਅਸੀਂ ਖੁੱਲ ਦਿੰਦੇ ਆ, ਵਾਰ ਕਰ ਲੈ। ਤਿੰਨ ਵਾਰ ਕੀਤੇ ਪੈਂਦੇ ਖਾਂ ਨੇ, ਤਿੰਨੇ ਹੀ ਖਾਲੀ ਗਏ। ਗੁਰਦੇਵ ਦੇ ਘੋੜੇ ਦੇ ਹੇਠ ਵੜ ਗਿਆ ਕਿ ਮੈਂ ਸਮੇਤ ਘੋੜੇ ਦੇ ਚੁੱਕ ਕੇ ਪੁੱਠਾ ਕਰ ਦਿਆਂਗਾ, ਪਰ ਸਿਖਾਇਆ ਸੀ ਮਹਾਰਾਜ ਨੇ ਆਪਣੇ ਹੱਥੀਂ। ਸੱਚੇ ਪਾਤਸ਼ਾਹ ਨੇ ਇੱਕ ਭਰਵਾਂ ਵਾਰ ਕੀਤਾ, ਪੈਂਦੇ ਖਾਂ ਦੋ ਫਾੜ ਹੋ ਕੇ ਜ਼ਮੀਨ ਤੇ ਡਿੱਗਾ ਤੇ ਹਜ਼ੂਰ ਨੇ ਆਪਣੀ ਢਾਲ ਦੀ ਛਾਂ ਕਰ ਦਿੱਤੀ ਹੈ ਚਿਹਰੇ ਦੇ ਉੱਪਰ। ਸਾਹ ਛੱਡਣ ਲੱਗਾ, ਸਵਾਸ ਤਿਆਗਣ ਲੱਗਾ ਪੈਂਦੇ ਖਾਂ, ਉਹਦੇ ਮੂੰਹੋਂ ਸ਼ਬਦ ਨਿਕਲੇ, ਕਹਿਣ ਲੱਗਾ, ਹਾਏ ਮਾਂ। ਇੰਨੇ ਦਿਆਲੂ ਨੇ ਗੁਰੂ ਹਰਗੋਬਿੰਦ ਸਾਹਿਬ ਕਿਰਪਾਲੂ ਨੇ। ਕਹਿਣ ਲੱਗੇ, ਪੈਂਦੇ ਖਾਂ, ਹੁਣ ਹਾਏ ਮਾਂ ਨਾ ਕਹੇ, ਹੁਣ ਹਾਏ ਅੱਲਾ ਕਹੇ। ਹੁਣ ਹਾਏ ਅੱਲਾ ਕਹਿਣ ਦੀ ਵਾਰੀ ਹੈ, ਸਮਾਂ ਹੈ ਇਸ ਵੇਲੇ। ਪਰ ਪੈਂਦੇ ਖਾਂ ਕਹਿੰਦਾ, ਮਹਾਰਾਜ ਮੈਨੂੰ ਹਾਏ ਅੱਲਾ ਕਹਿਣ ਦੀ ਲੋੜ ਨਹੀਂ, ਤੁਹਾਡੀ ਆ ਬਖਸ਼ਿਸ਼ ਹੀ ਮੇਰੇ ਵਾਸਤੇ ਕਲਮਾ ਹੈ। ਕਿੰਨੇ ਵੱਡੇ ਦਿਆਲੂ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਆਪਣੇ ਹੱਥੀਂ ਪਾਲਿਆ, ਪੜ੍ਹਾਇਆ, ਸਿਖਾਇਆ, ਜੇ ਅਕਿਰਤ ਘੜ ਕੇ ਹੋ ਕੇ ਆ ਗਿਆ ਤੇ ਮਹਾਰਾਜ ਨੇ ਫੇਰ ਵੀ ਉਸ ਨੂੰ ਗਲ ਦੇ ਨਾਲ ਲਾਇਆ। ਹੁਣ ਪ੍ਰੇਮ ਕਿੰਨਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਵਿੱਚ। ਆਪਾਂ ਕੱਲਾ ਇਹ ਨਾ ਪੱਖ ਵੇਖੀਏ ਕਿ ਮਹਾਰਾਜ ਸ਼ਸਤਰਧਾਰੀ ਨੇ, 500 ਸਿੱਖ ਫੌਜ ਗਿਣਤੀ ਸਿੱਖਾਂ ਦੀ ਮਰ ਜੀਵੜਿਆਂ ਦੀ ਭਰਤੀ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ 12 ਫੁੱਟ 12.5 ਫੁੱਟ ਉੱਚਾ ਥੜਾ ਬਣਾਇਆ, ਕਿਲੇ ਬਣਵਾਏ, 4 ਜੰਗਾਂ ਲੜੀਆਂ, ਸ਼ਿਕਸਤ ਦਿੱਤੀ ਹੈ ਸ਼ਤਰੂਆਂ ਨੂੰ ਮੈਦਾਨੇ ਜੰਗ ਵਿੱਚ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿੱਥੇ ਸੂਰਮੇ ਨੇ, ਜਿੱਥੇ ਤਿਆਗੀ ਨੇ, ਜਿੱਥੇ ਬਹੁ ਪਰਉਪਕਾਰੀ ਨੇ, ਜਿੱਥੇ ਜਰਨੈਲ ਬੜੇ ਵੱਡੇ ਨੇ, ਜਿੱਥੇ ਸੂਰਮੇ ਬੜੇ ਵੱਡੇ ਨੇ, ਜਿੱਥੇ ਦਇਆਲੂ ਬੜੇ ਵੱਡੇ ਨੇ, ਉੱਥੇ ਚੇਤੇ ਰੱਖਿਓ ਮੇਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਰਗਾ ਪਿਆਰ ਵੀ ਕਿਸੇ ਮੁਰਸ਼ਿਦ ਦੇ ਵਿੱਚ ਨਹੀਂ ਹੈ। ਇੰਨਾ ਪਿਆਰ ਹੈ। ਗੁਰਬਾਣੀ ਦਾ ਇੱਕ ਬਚਨ ਆਪਾਂ ਪੜ੍ਹ ਦਈਏ, ਪਿਆਰ ਭਿੱਜੇ ਬੋਲ ਗੁਰੂ ਨਾਨਕ ਸਾਹਿਬ ਜੀ ਨੇ ਕਹੇ। ਮਹਾਰਾਜ ਨੇ ਉਦਾਹਰਨ ਦਿੱਤੀ ਹੈ, ਜੇ ਪਿਆਰ ਵੇਖਣਾ ਹੋਵੇ ਨਾ ਬੰਦੇ ਤੇ ਦੁੱਧ ਦਾ ਤੇ ਪਾਣੀ ਦਾ ਸੁਮੇਲ ਵੇਖਣਾ ਚਾਹੀਦਾ ਹੈ। ਮੇਰੀ ਇੱਕ ਬੇਨਤੀ ਹੈ, ਲਗਭਗ ਅਮੀਰ ਹੋਵੇ ਗਰੀਬ ਹੋਵੇ, ਸਾਰਿਆਂ ਦੇ ਘਰਾਂ ਦੇ ਵਿੱਚ ਦੁੱਧ ਦੀ ਵਰਤੋਂ ਹੁੰਦੀ ਹੈ ਤੇ ਦੁੱਧ ਤੇ ਪਾਣੀ ਦੀ ਵਰਤੋਂ ਨੂੰ ਸੁਮੇਲ ਨੂੰ ਦੇਖਣਾ, ਸਾਨੂੰ ਪਿਆਰ ਦੀ ਪਰਿਭਾਸ਼ਾ ਦਾ ਪਤਾ ਲੱਗ ਜਾਏਗਾ ਕਿ ਪਿਆਰ ਕੀ ਹੁੰਦਾ ਹੈ, ਪ੍ਰੇਮ ਕੀ ਹੁੰਦਾ ਹੈ। ਜਦੋਂ ਭਾਂਡੇ ਵਿੱਚ ਦੁੱਧ ਪਾ ਕੇ ਆਪਾਂ ਅੱਗ ਦੇ ਉੱਪਰ ਰੱਖਦੇ ਆ ਨਾ ਜੀ, ਤੇ ਗਹਿਰੀ ਨਿਗਾਹ ਦੇ ਨਾਲ ਦੇਖਣਾ, ਆਮ ਬੰਦਾ ਤਾਂ ਕਹੇਗਾ ਜੀ ਦੁੱਧ ਉਬਲ ਰਿਹਾ ਹੈ, ਉੱਪਰੋਂ ਧੂੰਆਂ ਨਿਕਲ ਰਿਹਾ ਹੈ, ਪਰ ਗਹਿਰੀ ਨਜ਼ਰ ਦੇ ਨਾਲ ਜਦੋਂ ਆਪਾਂ ਦੇਖਦੇ ਹਾਂ, ਅਸਲ ਵਿੱਚ ਦੁੱਧ ਉਬਲ ਰਿਹਾ, ਉਹਦੇ ਚ ਧੂੰਆਂ ਨਹੀਂ ਨਿਕਲ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਬਚਨ ਕਰਦੇ ਨੇ, ਕਹਿਣ ਲੱਗੇ ਪਾਣੀ ਪ੍ਰੇਮ ਦਾ ਰੂਪ ਹੋ ਕੇ ਕੁਰਬਾਨ ਹੋ ਰਿਹਾ ਹੈ, ਦੁੱਧ ਦੇ ਉੱਪਰੋਂ ਆਪਣਾ ਆਪਾ ਵਾਰ ਰਿਹਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਸਾਹਿਬ ਕਹਿਣ ਲੱਗੇ ਜੇ ਗੁਰੂ ਨਾਲ, ਮੁਰਸ਼ਿਦ ਨਾਲ, ਆਪਣੇ ਮਾਲਕ ਨਾਲ ਪਿਆਰ ਪੈਦਾ ਕਰਨਾ ਹੈ ਨਾ, ਤੇ ਇਦਾਂ ਦਾ ਪਿਆਰ ਪੈਦਾ ਕਰ। ਕਿੱਦਾਂ ਦਾ ਜੀ? ਕਹਿਣ ਲੱਗੇ ਜਿੱਦਾਂ ਦਾ ਪਿਆਰ ਦੁੱਧ ਦੇ ਨਾਲ ਪਾਣੀ ਦਾ ਪਿਆਰ ਹੈ। ਹੈ ਕਿਤੇ ਦੁਨੀਆ ਵਿੱਚ ਇਦਾਂ ਦੀ ਪ੍ਰੀਤ ਜੀ? ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਪੁੱਛਿਆ ਮਹਾਰਾਜ ਕਿੱਦਾਂ? ਕਹਿਣ ਲੱਗੇ ਆ ਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ। ਜਦੋਂ ਭਾਂਡੇ ਦੇ ਵਿੱਚ ਗੁਰੂ ਸਵਾਰਿਓ ਦੁੱਧ ਪਾ ਕੇ ਅੱਗ ਤੇ ਰੱਖਿਆ ਜਾਂਦਾ ਹੈ ਨਾ, ਸਭ ਤੋਂ ਪਹਿਲਾਂ ਜਦੋਂ ਅੱਗ ਸੇਕ ਦਿੰਦੀ ਹੈ, ਜਿਹੜਾ ਧੂੰਆਂ ਨਿਕਲ ਰਿਹਾ ਹੈ ਉਹ ਧੂੰਆਂ ਨਹੀਂ ਹੈ, ਵਿਗਿਆਨੀ ਕਹਿੰਦੇ ਨੇ ਉਹ ਪਾਣੀ ਹੀ ਧੂੰਆਂ ਹੋ ਕੇ ਉੱਡ ਰਿਹਾ ਹੈ। ਤੇ ਗੁਰਬਾਣੀ ਅੰਦਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਪਿਆਰ ਦੀ ਪਰਿਭਾਸ਼ਾ ਹੈ, ਦੁੱਧ ਫੇਰ ਸੜੇਗਾ, ਪਹਿਲਾਂ ਭਾਂਡੇ ਦੇ ਵਿੱਚ ਪਾਣੀ ਆਪਣੇ ਆਪ ਨੂੰ ਸਾੜਦਾ ਹੈ। ਇਹ ਹੈ ਸਿੱਖੀ ਦੇ ਅੰਦਰ ਪਿਆਰ। ਸਿੱਖੀ ਦੇ ਪ੍ਰੇਮ ਨੂੰ ਜੇ ਵੇਖਣਾ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹਨ ਦੀ ਲੋੜ ਹੈ। ਅੱਜ ਦੀ ਤਰੀਕ ਵਿੱਚ ਆਪਾਂ ਦੇਖਦੇ ਹਾਂ ਬੰਦਾ ਬੜੀ ਭੱਜ ਨੱਠ ਵਿੱਚ ਹੈ, ਫੁਰਸਤ ਦੇ ਪਲ ਬੜੇ ਕਦੇ-ਕਦੇ ਮਿਲਦੇ ਨੇ, ਬੜੀ ਮਸ਼ੀਨਰੀ ਵਾਂਗ ਕਾਹਲੀ ਦੇ ਨਾਲ ਜ਼ਿੰਦਗੀ ਮਨੁੱਖ ਦੀ ਬਤੀਤ ਹੋ ਰਹੀ ਹੈ। ਵਿਦੇਸ਼ਾਂ ਵਿੱਚ ਵੀ ਤੇ ਇੱਥੇ ਵੀ ਇਹੀ ਹਾਲ ਹੈ ਕਿ ਜਦੋਂ ਵੀਕਐਂਡ ਆਉਂਦਾ ਹੈ ਨਾ, ਸ਼ਨੀ ਐਤਵਾਰ, ਬੰਦਾ ਕਹਿੰਦਾ ਰਿਲੈਕਸ ਹੋਈਏ, ਪਰਿਵਾਰ ਵਿੱਚ ਬੈਠੀਏ, ਆਪਣੇ ਵਰਗੀ ਸੋਚ ਵਾਲੇ ਚਾਰ ਭਰਾਵਾਂ ਕੋਲ ਬੈਠੀਏ। ਅਕਸਰ ਆਪਾਂ ਦੇਖਦੇ ਹਾਂ ਐਤਵਾਰ ਵਾਲੇ ਦਿਨ ਜਾਂ ਜਦੋਂ ਵੀ ਮੌਕਾ ਮਿਲਦਾ ਏ, ਅਮੀਰ ਅਮੀਰਾਂ ਨੂੰ ਖਾਣਿਆਂ ਤੇ ਸੱਦਦੇ ਨੇ। ਜਿਹੜੇ ਤਕੜੇ ਲੋਕ ਨੇ ਨਾ, ਉਹ ਤਕੜਿਆਂ ਨੂੰ ਆਪਣੇ ਘਰ ਰੋਟੀ ਤੇ ਖਾਣੇ ਤੇ ਬੁਲਾਉਂਦੇ ਨੇ ਜਾਂ ਆਪ ਉਹਨਾਂ ਦੇ ਘਰ ਜਾਂਦੇ ਨੇ। ਜਾਂ ਆਪਾਂ ਦੇਖਦੇ ਹਾਂ ਅਮੀਰਾਂ ਦੇ ਦਰਵਾਜ਼ਿਆਂ ਤੇ ਭੀੜਾਂ ਲੱਗੀਆਂ ਹੁੰਦੀਆਂ ਨੇ, ਗਰੀਬ ਆ ਕੇ ਖਲੋ ਜਾਂਦੇ ਨੇ। ਦੋਸਤ ਦੋਸਤ ਨੂੰ ਮਿਲਦਾ ਹੈ ਤੇ ਸੰਗਤ ਜੀ ਇੱਕ ਦੂਜੇ ਨੂੰ ਪਿਆਰ ਦੇ ਤੋਹਫੇ ਦਿੱਤੇ ਜਾਂਦੇ ਨੇ। ਇੱਥੇ ਬਰਾਬਰਤਾ ਦੇਖੀ ਜਾਂਦੀ ਹੈ, ਅਮੀਰ ਅਮੀਰਾਂ ਨੂੰ ਗਿਫਟ ਦਿੰਦਾ ਹੈ, ਖਾਣਿਆਂ ਤੇ ਬੁਲਾਉਂਦਾ ਹੈ। ਅਮੀਰ ਦੇ ਦਰਵਾਜ਼ੇ ਤੇ ਗਰੀਬ ਜਾ ਕੇ ਖਲੋਤੇ ਦਿਖਾਈ ਦਿੰਦੇ ਨੇ। ਪਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜੀਵਨ ਪੜ੍ਹੀਏ, ਸੱਚਾ ਪਾਤਸ਼ਾਹ ਮਹਾਰਾਜ ਨੂੰ ਤਾਂ ਹੀ ਗਰੀਬ ਨਵਾਜ ਕਿਹਾ ਜਾਂਦਾ ਹੈ। ਹਜ਼ੂਰ ਪਾਣੀ ਦਾ ਭਾਂਡਾ ਹੱਥ ਵਿੱਚ ਫੜ ਕੇ ਦੋ ਪਿਓ ਪੁੱਤ ਸਿੱਖ ਮਾਲਵੇ ਦੇ ਜੰਗਲਾਂ ਵਿੱਚ ਮਹਾਰਾਜ ਨੂੰ ਯਾਦ ਕਰਦੇ ਨੇ। ਤੇ ਵਿਦਵਾਨਾਂ ਨੇ ਲਿਖਿਆ, ਪ੍ਰਿੰਸੀਪਲ ਸਤਬੀਰ ਸਿੰਘ, ਪ੍ਰਿੰਸੀਪਲ ਗੰਗਾ ਸਿੰਘ ਹੋਣਾ ਨੇ ਲਿਖਿਆ ਹੈ ਕਿ ਮਹਾਰਾਜ 40 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਭਰ ਸ਼ਿਖਰ ਦੀ ਗਰਮੀ ਦੇ ਵਿੱਚ ਇੱਕ ਪਾਣੀ ਦੇ ਭਾਂਡੇ ਤੇ ਖੁਸ਼ ਹੋ ਕੇ ਮਹਾਰਾਜ ਗਰੀਬ ਨਵਾਜੀ ਕਰਨ ਵਾਸਤੇ ਪਹੁੰਚ ਜਾਂਦੇ ਨੇ। ਕਦੇ ਦੁਨੀਆ ਵਿੱਚ ਇਦਾਂ ਹੋਇਆ ਹੈ ਜੀ? ਲੋਕ ਤੋਹਫਿਆਂ ਤੇ ਖੁਸ਼ ਹੁੰਦੇ ਨੇ, ਮਹਿੰਗਿਆਂ ਖਾਣਿਆਂ ਤੇ ਖੁਸ਼ ਹੁੰਦੇ ਨੇ, ਮਹਿੰਗੀਆਂ ਵਸਤੂਆਂ ਭੇਟਾਵਾਂ ਤੇ ਲੋਕ ਖੁਸ਼ ਹੁੰਦੇ ਨੇ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੰਨੇ ਵੱਡੇ ਗਰੀਬ ਨਵਾਜ ਨੇ। ਇਹ ਪਿਆਰ ਦੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸਿੱਖਿਆ। ਦਾਤਾ ਜੀ ਪਾਣੀ ਦਾ ਭਾਂਡਾ ਹੱਥ ਵਿੱਚ ਲੈ ਕੇ ਸਿੱਖ ਪਿਓ ਤੇ ਪੁੱਤਰ ਨੇ ਮਹਾਰਾਜ ਨੂੰ ਯਾਦ ਕੀਤਾ ਤੇ ਗੁਰਦੇਵ ਪਿਤਾ ਜੀ ਹਾਜ਼ਰ ਹੋ ਗਏ। ਸਾਹਿਬ ਦੀ ਬਾਣੀ ਨੇ ਇੱਕ ਬਚਨ ਕਿਹਾ ਹੈ, ਕੰਧ ਕੁਹਾੜਾ ਸਿਰ ਘੜਾ ਵਣ ਕੇ ਸਰ ਲੋਹਾਰ। ਭਗਤ ਫਰੀਦ ਜੀ ਦਾ ਇਹ ਅੰਮ੍ਰਿਤ ਬਚਨ ਹੈ। ਉਦਾਹਰਨ ਦੇ ਰਹੇ ਨੇ ਜੰਗਲ ਦੀ। ਕਹਿਣ ਲੱਗੇ ਜੰਗਲ ਦੇ ਵਿੱਚ ਮੋਢੇ ਦੇ ਉੱਪਰ ਕੁਹਾੜਾ ਹੈ, ਕੰਧ ਕੁਹਾੜਾ ਸਿਰ ਘੜਾ, ਸਿਰ ਦੇ ਉੱਪਰ ਪਾਣੀ ਦਾ ਘੜਾ ਚੁੱਕਿਆ ਹੈ। ਤੇ ਤਲਾਸ਼ ਕਿਹਦੀ ਮਨੁੱਖ ਕਰ ਰਿਹਾ ਹੈ ਜੀ? ਲੱਕੜਾਂ ਦੀ। ਜੰਗਲ ਦੇ ਵਿੱਚ ਉਸ ਬੰਦੇ ਦੀ ਉਦਾਹਰਨ ਦਿੱਤੀ ਬਾਬਾ ਫਰੀਦ ਜੀ ਨੇ, ਜਿਹਦੇ ਸਿਰ ਦੇ ਉੱਪਰ ਪਾਣੀ ਦਾ ਭਾਂਡਾ ਹੈ, ਜਿਹਦੇ ਮੋਢੇ ਦੇ ਉੱਪਰ ਕੁਹਾੜਾ ਹੈ ਤੇ ਜਿਹਦੀ ਸੋਚ ਦੇ ਵਿੱਚ ਇਹ ਵਿਚਾਰ ਚੱਲ ਰਹੇ ਨੇ ਕੋਈ ਚੰਗੀ ਲੱਕੜ ਮਿਲੇ ਮੈਂ ਉਹਨੂੰ ਕੱਟ ਕੇ ਬਾਜ਼ਾਰ ਵਿੱਚ ਵੇਚਾਂ, ਮੇਰਾ ਤੇ ਮੇਰੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਕੰਧ ਕੁਹਾੜਾ ਸਿਰ ਘੜਾ ਵਣ ਕੇ ਸਰ ਲੋਹਾਰ, ਫਰੀਦਾ ਹਉ ਲੋੜੀ ਸ਼ਉ ਆਪਣਾ, ਹਉ ਲੋੜੀ ਸ਼ੈ ਆਪਣਾ, ਤੂੰ ਲੋੜੇ ਅੰਗਿਆਰ। ਕਹਿਣ ਲੱਗੇ ਹੇ ਲੋਹਾਰ, ਤੂੰ ਲੱਕੜਾਂ ਦੀ ਭਾਲ ਵਿੱਚ ਤੁਰਿਆ ਫਿਰਦਾ ਏ, ਮੈਂ ਵੀ ਜੰਗਲ ਵਿੱਚ ਵਿਚਰ ਰਿਹਾ ਏ, ਪਰ ਮੇਰੇ ਅੰਦਰ ਜਿਹੜੀ ਇਸ ਵੇਲੇ ਭੁੱਖ ਹੈ ਉਹ ਇਹ ਹੈ ਕਿ ਕਿਤੇ ਅੱਲਾ ਦਾ ਰੂਪ ਪਰਮਾਤਮਾ ਖੁਦਾ ਮਿਲ ਪਵੇ, ਮੈਂ ਆਪਣਾ ਸਿਰ ਉਹਦੇ ਚਰਨਾਂ ਵਿੱਚ ਰੱਖ ਸਕਾਂ।
ਇੱਕ ਮੈਂ ਬੇਨਤੀ ਇਤਿਹਾਸ ਦੇ ਪੰਨਿਆਂ ਤੋਂ ਰੋਕ ਕੇ ਕਰਾਂਗਾ। ਸਾਧ ਸੰਗਤ, ਆਪ ਜੀ ਬੜੇ ਭਾਗਾਂ ਵਾਲੇ ਹੋ, ਪਰ ਉਪਕਾਰੀ ਦਾਤਾ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਦੀ ਵਡਿਆਈ ਨਾਲ ਸਾਂਝ ਪਾ ਰਹੇ ਆਪਾਂ। ਸਾਈਂ ਮੀਆਂ ਮੀਰ ਜੀ ਦਾ ਨਾਂ ਸੁਣਿਆ ਹੋਵੇਗਾ ਆਪਾਂ ਨੇ। ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਜਦੋਂ ਨੀਂਹ ਰੱਖੀ ਗਈ ਨਾ, ਤੇ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਜਿਹੜੀ ਪਹਿਲੀ ਇੱਟ ਰਖਵਾਈ, ਸਾਡੇ ਇਤਿਹਾਸ ਦੇ ਪੰਨੇ ਕਹਿੰਦੇ ਨੇ ਉਹ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ ਹੈ। ਇਦਾਂ ਹੀ ਸੁਣਦੇ ਆਣਾ ਜੀ ਆਪਾਂ। ਹੁਣ ਸਾਈਂ ਮੀਆਂ ਮੀਰ ਦਾ ਨਾਂ ਕੌਣ ਨਹੀਂ ਜਾਣਦਾ, ਸੂਫੀ ਫਕੀਰ ਨੇ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਡਾਢਾ ਪਿਆਰ ਹੈ ਸਾਈਂ ਮੀਆਂ ਮੀਰ ਜੀ ਦਾ, ਬੜਾ ਪ੍ਰੇਮ ਹੈ, ਬੜੀ ਪ੍ਰੀਤ ਹੈ। ਅੰਮ੍ਰਿਤਸਰ ਦੀ ਧਰਤੀ ਤੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਾਈਂ ਮੀਆਂ ਮੀਰ ਜੀ ਨੂੰ ਚੇਚਾ ਮਿਲਣ ਲਈ ਜਾਂਦੇ ਨੇ। ਕਦੇ ਕਦੇ ਸਾਈਂ ਮੀਆਂ ਮੀਰ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਿਲਣ ਵਾਸਤੇ ਆਉਂਦੇ ਨੇ। ਸ਼ਾਹਜਹਾਨ ਬਾਦਸ਼ਾਹ ਜਹਾਂਗੀਰ ਦਾ ਪੁੱਤਰ, ਬਾਦਸ਼ਾਹ ਜਹਾਂਗੀਰ ਦਾ ਬੇਟਾ ਸ਼ਾਹਜਹਾਨ, ਉਹਨੇ ਗਿਲਾ ਕੀਤਾ, ਉਹਨੇ ਸ਼ਿਕਵਾ ਕੀਤਾ, ਉਹਨੇ ਸਵਾਲ ਕੀਤਾ ਸਾਈਂ ਮੀਆਂ ਮੀਰ ਜੀ ਨੂੰ। ਕਹਿਣ ਲੱਗਾ, ਮੀਆਂ ਮੀਰ ਜੀ, ਹੱਦ ਹੋ ਗਈ ਹੈ, ਸਾਡੇ ਵਰਗੇ ਰਾਜ ਘਰਾਣਿਆਂ ਦੇ ਬੰਦੇ, ਹਾਕਮ ਸ਼੍ਰੇਣੀ ਦੇ ਲੋਕ, ਅਸੀਂ ਘੰਟਿਆਂ ਬੱਧੀ ਦਰਵਾਜ਼ੇ ਤੇ ਖੜੇ ਰਹਿੰਦੇ ਹਾਂ, ਆਪ ਜੀ ਸਮਾਂ ਨਹੀਂ ਦਿੰਦੇ, ਸਾਨੂੰ ਮਿਲਦੇ ਨਹੀਂ। ਪਰ ਕਾਫਰਾਂ ਦਾ ਗੁਰੂ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਕੋਲ ਤੁਸੀਂ ਘੰਟਿਆਂ ਬੱਧੀ ਜਾ ਕੇ ਬੈਠੇ ਰਹਿੰਦੇ ਹੋ, ਕਿੰਨੀ ਲੰਮੀ ਗੁਫ਼ਤਗੂ ਆਪ ਜੀ ਕਰਦੇ ਹੋ, ਪਹਿਰਾਂ ਦੇ ਪਹਿਰ ਬੀਤ ਜਾਂਦੇ ਨੇ, ਇਹਦਾ ਕਾਰਨ ਕੀ ਹੈ? ਤੇ ਚੇਤੇ ਰੱਖਿਓ, ਜਿਹੜਾ ਜਵਾਬ ਸਾਈਂ ਮੀਆਂ ਮੀਰ ਜੀ ਨੇ ਦਿੱਤਾ ਨਾ, ਪੱਲੇ ਬੰਨ੍ਹ ਲਿਓ। ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਸੁਣ ਸ਼ਾਹਜਹਾਨ, ਜਦੋਂ ਮੈਂ ਆ ਮੇਰੇ ਕੋਲ ਲੋਕਾਂ ਦੀਆਂ ਤਕਲੀਫਾਂ, ਦੁੱਖ, ਮੁਸ਼ਕਲਾਂ ਆਉਂਦੀਆਂ ਨੇ, ਇਹ ਸਾਰੇ ਦੁੱਖ, ਤਕਲੀਫਾਂ ਤੇ ਮੁਸ਼ਕਲਾਂ ਲੈ ਕੇ ਮੈਂ ਅੱਲਾ ਖੁਦਾ ਦੇ ਦਰਬਾਰ ਵਿੱਚ ਪਹੁੰਚਦਾ ਏ ਨਾ, ਤੇ ਮੈਂ ਕਰਾਂ ਕੀ? ਅੱਲਾ ਖੁਦਾ ਦੇ ਦਰਬਾਰ ਵਿੱਚ ਅੱਗੇ ਸਭ ਤੋਂ ਵੱਡੇ ਵਰਤਾਵੇ ਖਜ਼ਾਨੇ ਦੇ ਮਾਲਕ ਬਣਾ ਕੇ ਅੱਲਾ ਖੁਦਾ ਪਰਮਾਤਮਾ ਨੇ ਜੇ ਬਿਠਾਇਆ ਹੁੰਦਾ ਹੈ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਿਠਾਇਆ ਹੁੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਲਾ ਖੁਦਾ ਦੇ ਦਰਬਾਰ ਦੇ ਵਿੱਚ ਸਾਰੀਆਂ ਦਾਤਾਂ ਦੇ ਖਜ਼ਾਨਿਆਂ ਦੇ ਮਾਲਕ ਬਣ ਕੇ ਬੈਠੇ ਨੇ ਤੇ ਅੱਲਾ ਖੁਦਾ ਨੇ ਇਹਨਾਂ ਨੂੰ ਬਿਠਾਇਆ ਹੁੰਦਾ ਹੈ। ਮੈਂ ਕਰਾਂ ਕੀ? ਮੇਰਾ ਮੱਲੋ ਮੱਲੀ ਸਿਰ ਆਪਣੇ ਆਪ ਝੁਕ ਜਾਂਦਾ ਹੈ। ਤੋ ਸਾਧ ਸੰਗਤ, ਮਾਲਵੇ ਦੇ ਇਹਨਾਂ ਦੋ ਸਿੱਖਾਂ ਦਾ ਮੈਂ ਜੀਵਨ ਆਪ ਜੀ ਦੇ ਅੱਗੇ ਰੱਖ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਚੇਤੇ ਰੱਖਿਓ, ਭਾਈ ਕੀ ਡਰੌਲੀ ਦੇ ਨਜ਼ਦੀਕ ਇੱਕ ਪਿੰਡ ਹੈ, ਵੱਡਾ ਪਿੰਡ, ਇਹਨੂੰ ਬੜਾ ਪਿੰਡ ਵੀ ਇਤਿਹਾਸ ਵਿੱਚ ਲਿਖਿਆ ਹੈ। ਇੱਥੋਂ ਦਾ ਇੱਕ ਸਿੱਖ ਹੋਇਆ, ਇਹ ਸਿੱਖ ਦਾ ਨਾਮ ਹੈ ਭਾਈ ਆਕਲ, ਚੇਤੇ ਰੱਖਿਓ, ਭਾਈ ਆਕਲ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਨੇ ਬੜੀ ਸਿੱਖੀ ਕਮਾਈ, ਘਾਲਣਾ ਘਾਲੀ ਹੈ। ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਇਸੇ ਭਾਈ ਆਕਲ ਦੀ ਇੱਕ ਧੀ ਹੈ ਜਿਹਦਾ ਨਾਂ ਇਤਿਹਾਸ ਵਿੱਚ ਆਇਆ ਹੈ ਬੀਬੀ ਸੂਰਤੀ। ਹੁਣ ਉਹ ਸਮਾਂ ਸੀ ਅੱਜ ਤੋਂ ਸਦੀਆਂ ਪਹਿਲਾਂ, ਜਦੋਂ ਬੱਚਿਆਂ ਦੇ ਬੱਚੀਆਂ ਦੇ ਕਾਰਜ ਪ੍ਰੋਹਤ ਕਰਿਆ ਕਰਦੇ ਸਨ, ਮੰਗਣਾ ਕਰਨਾ, ਕੋਈ ਵਰ ਲੱਭਣਾ ਪ੍ਰੋਹਤ ਕਰਦੇ ਸਨ। ਹੁਣ ਭਾਈ ਆਕਲ ਜੀ ਦੀ ਜਵਾਨ ਧੀ ਹੈ ਬੀਬੀ ਸੂਰਤੀ, ਤੇ ਬੀਬੀ ਸੂਰਤੀ ਦਾ ਵਰ ਲੱਭਣਾ ਹੈ ਤੇ ਪ੍ਰੋਹਤ ਨੇ ਕੀ ਕੀਤਾ, ਲਾਗੇ ਪਿੰਡ ਹੈ ਜੀ, ਉਸ ਪਿੰਡ ਦਾ ਨਾਂ ਆਇਆ ਹੈ ਤੁਕਲਾਣੀ, ਚੇਤੇ ਰੱਖਿਓ ਤੁਕਲਾਣੀ ਪਿੰਡ ਹੈ, ਭਾਈ ਕੀ ਡਰੌਲੀ ਦੇ ਲਾਗੇ ਹੈ। ਹੁਣ ਤੁਕਲਾਣੀ ਪਿੰਡ ਦਾ ਇੱਕ ਨੌਜਵਾਨ ਵਰ ਲੱਭਾ ਭਾਈ ਆਕਲ ਦੀ ਬੱਚੀ ਸੂਰਤੀ ਦੇ ਵਾਸਤੇ ਪ੍ਰੋਹਤ ਨੇ, ਜਿਹਦਾ ਨਾਂ ਹੈ ਭਾਈ ਸਾਧੂ। ਹੁਣ ਭਾਈ ਸਾਧੂ ਨੂੰ ਵਰ ਲੱਭ ਲਿਆ, ਵਿਆਹ ਦੇ ਦਿਨ ਆਏ, ਸਿੱਖ ਬੱਚੀ ਦਾ ਜਦੋਂ ਵਿਆਹ ਹੋਇਆ, ਆਨੰਦ ਕਾਰਜ ਹੋਇਆ, ਤੇ ਅਚਨਚੇਤ ਪਰਿਵਾਰ ਨੂੰ ਬਾਅਦ ਵਿੱਚ ਪਤਾ ਲੱਗਾ ਉਹ ਸਾਰਾ ਪਰਿਵਾਰ ਸਖੀ ਸਰਵਰ ਨੂੰ ਮੰਨਦਾ ਹੈ। ਜਿਹੜਾ ਭਾਈ ਸਾਧੂ ਦਾ ਪਰਿਵਾਰ ਹੈ ਨਾ, ਉਹ ਕਬਰਾਂ ਨੂੰ ਮੰਨਣ ਵਾਲੇ ਨੇ, ਵੀਰਵਾਰ ਤੇਲ ਪਾਉਣ ਵਾਲੇ ਨੇ, ਦੀਵਿਆਂ ਦੇ ਵਿੱਚ ਹਰੇ ਕੱਪੜੇ ਚੜਾਉਣ ਵਾਲੇ ਨੇ, ਰੋਟ ਵੰਡਣ ਵਾਲੇ ਨੇ, ਕਬਰਾਂ ਪੀਰਾਂ ਨੂੰ ਮੰਨਣ ਵਾਲੇ ਨੇ। ਸਿੱਖਾਂ ਨੇ ਬੜਾ ਜ਼ੋਰ ਦਿੱਤਾ ਭਾਈ ਆਕਲ ਜੀ ਨੂੰ ਰਿਸ਼ਤਾ ਤੋੜ ਦੇ, ਉਹਨੇ ਕਿਹਾ ਨਹੀਂ, ਇਹ ਗੁਰੂ ਦੀ ਮੌਜ ਹੈ, ਜੋ ਹੋ ਗਿਆ ਹੋ ਗਿਆ। ਹੁਣ ਭਾਈ ਸਾਧੂ ਜਦੋਂ ਵਿਆਹ ਕੇ ਵੱਡੇ ਪਿੰਡ ਤੋਂ ਬੜੇ ਪਿੰਡ ਤੋਂ ਬੀਬੀ ਸੂਰਤੀ ਦਾ ਡੋਲਾ ਲੈ ਕੇ ਜਾ ਰਹੇ ਸਨ, ਤੇ ਰਸਤੇ ਦੇ ਵਿੱਚ ਭਾਈ ਕੀ ਡਰੌਲੀ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਦਰਬਾਰ ਲੱਗਾ ਹੈ, ਦੀਵਾਨ ਸਜਿਆ ਹੈ, ਅੰਮ੍ਰਿਤ ਵੇਲਾ ਹੈ, ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਹੈ। ਤੇ ਸਮਾਂ ਸੀ ਉਦੋਂ ਕੁਹਾਰ ਡੋਲੀ ਲੈ ਕੇ ਜਾਂਦੇ ਸਨ। ਬੱਚਿਆਂ ਨੂੰ ਨਹੀਂ ਪਤਾ, ਗੋਦ 'ਚ ਬਿਠਾ ਕੇ ਭੈਣੋ ਵੀਰੋ ਬੱਚਿਆਂ ਨੂੰ ਦੱਸਿਆ ਕਰੋ ਇਹ ਗੱਲਾਂ, ਇਤਿਹਾਸ ਦੀਆਂ ਬਾਤਾਂ। ਕੁਹਾਰ ਡੋਲੀ ਲੈ ਕੇ ਜਾ ਰਹੇ ਸਨ। ਹੁਣ ਸਿੱਖ ਬੱਚੀ ਦੇ ਕੰਨਾਂ ਵਿੱਚ ਅੰਮ੍ਰਿਤ ਵੇਲੇ ਦਾ ਸਮਾਂ ਹੈ ਤੇ ਇੱਕ ਓੰਕਾਰ ਦੀ ਆਵਾਜ਼ ਪਈ ਹੈ, ਬਲਹਾਰੀ ਗੁਰ ਆਪਣੇ ਦਿਓਹਾਣੀ ਸਦਵਾਰ ਦੇ ਬਚਨ ਪਏ ਨੇ। ਕੁਹਾਰਾਂ ਨੂੰ ਆਪਣੇ ਕੋਲੋਂ ਲਾਲਚ ਦੇ ਕੇ ਨਾ ਸੋਨਾ ਗਹਿਣੇ ਦੇ ਕੇ ਬੀਬੀ ਸੂਰਤੀ ਨੇ ਕਿਹਾ ਉਹਨਾਂ ਬੰਦਿਆਂ ਨੂੰ, ਕੁਹਾਰਾਂ ਨੂੰ ਕਹਿਣ ਲੱਗੀ, ਏਦਾਂ ਕਰੋ, ਮੇਰੇ ਗੁਰੂ ਦਾ, ਸੱਚੇ ਗੁਰੂ ਦਾ ਦੀਵਾਨ ਸਜਿਆ ਏ, ਕੁਝ ਘੜੀਆਂ ਡੋਲੀ ਰੱਖ ਦਿਓ, ਮੈਨੂੰ ਪੂਰੇ ਗੁਰੂ ਦੇ ਦੀਦਾਰ ਕਰ ਲੈਣ ਦਿਓ। ਕੁਹਾਰਾਂ ਨੇ ਡੋਲੀ ਰੱਖ ਦਿੱਤੀ। ਬੀਬੀ ਸੂਰਤੀ ਡੋਲੀ ਚੋਂ ਬਾਹਰ ਨਿਕਲ ਕੇ ਲੱਗੇ ਹੋਏ ਦੀਵਾਨ ਵਿੱਚ ਜਾ ਕੇ ਪਿੱਛੇ ਬੈਠ ਗਈ ਹੈ। ਜਾਣੀ ਜਾਣ ਅੰਤਰਜਾਮੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਹਮਣੇ ਦੇਖਿਆ ਪਾਤਸ਼ਾਹ ਨੇ ਬਹਾਦਰ ਬਾਬਾ ਬਿਧੀ ਚੰਦ ਨੂੰ ਆਪਣੇ ਕੋਲੋਂ ਭੇਜਿਆ, ਕਹਿਣ ਲੱਗੇ ਉਹ ਧੀ ਨੂੰ ਬੁਲਾ ਕੇ ਲਿਆਓ। ਪਿੱਛੇ ਦੀਵਾਨ ਵਿੱਚ ਨਮਸਕਾਰ ਕਰਕੇ ਬੈਠ ਗਈ, ਹੱਥੀਂ ਚੂੜਾ ਪਾਇਆ ਏ, ਵਿਆਹ ਵਾਲੇ ਕੱਪੜੇ ਪਹਿਨੇ ਨੇ। ਮਹਾਰਾਜ ਨੇ ਬਹਾਦਰ ਬਾਬਾ ਬਿਧੀ ਚੰਦ ਜੀ ਨੂੰ ਭੇਜਿਆ, ਬੁਲਾ ਲਿਆਏ। ਮਹਾਰਾਜ ਨੇ ਬਚਨ ਕਹਿ ਕਹਿਣ ਲੱਗੇ, ਬੇਟਾ ਧੀਏ ਕੀ ਗੱਲ ਹੈ, ਬੜਾ ਘਬਰਾਈ ਹੋਈ ਹੈ, ਬੜੀ ਚਿਹਰੇ ਤੇ ਚਿੰਤਾ ਹੈ। ਉਹਨੇ ਸਾਰੀ ਗੱਲ ਦੱਸ ਦਿੱਤੀ, ਮਹਾਰਾਜ ਪ੍ਰੋਹਤ ਨੇ ਮੇਰਾ ਰਿਸ਼ਤਾ ਲੱਭਤਾ, ਵਰ ਲੱਭਤਾ, ਸਖੀ ਸਰਵਰੀਆਂ ਦੇ ਘਰ ਮੈਂ ਵਿਆਹੀ ਜਾ ਰਹੀ ਹਾਂ, ਪਰ ਮੇਰਾ ਦਿਲ ਨਹੀਂ ਕਰਦਾ, ਮਹਾਰਾਜ ਕਿਰਪਾ ਕਰੋ ਮੇਰਾ ਜਨਮ ਮਰਨ ਸੁਹੇਲਾ ਹੋ ਸਕੇ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਬਾਣੀ ਪੜ੍ਹੋ, ਬੈਠੋ, ਕਰਤਾਰ ਭਲੀ ਕਰੇਗਾ। ਭਾਈ ਸਾਧੂ ਦੇ ਪਿਤਾ ਨੂੰ ਪਤਾ ਲੱਗਾ, ਉਹਨੇ ਆਪਣੇ ਪੁੱਤਰ ਭਾਈ ਸਾਧੂ ਨੂੰ ਕਿਹਾ, ਭਾਲ ਤੇਰੀ ਘਰਵਾਲੀ ਕਿੱਥੇ ਗਈ ਹੈ? ਉਹ ਕਿਰਪਾਨ ਲੈ ਕੇ, ਤਲਵਾਰ ਲੈ ਕੇ ਲੱਭਦਾ ਲੱਭਦਾ ਜਦੋਂ ਗੁਰੂ ਦੇ ਦਰਬਾਰ ਵਿੱਚ ਆਇਆ ਨਾ ਜੀ, ਤੇ ਬੀਬੀ ਸੂਰਤੀ ਸਾਹਮਣੇ ਬੈਠੀ ਬਾਣੀ ਨਾਲ ਸੁਰਤ ਜੁੜੀ ਹੋਈ ਹੈ। ਜਦੋਂ ਉਹਨੇ ਆ ਕੇ ਨਮਸਕਾਰ ਕੀਤੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੋ ਬਾਣੀ ਦੇ ਅੰਮ੍ਰਿਤ ਬਚਨ ਨੇ, ਕਬੀਰ ਸਤਿਗੁਰ ਸੂਰਮੈ ਬਾਇਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਐਸਾ ਤੀਰ ਮਾਰਿਆ, ਭਾਈ ਸਾਧੂ ਦਾ ਜੀਵਨ ਬਦਲ ਦਿੱਤਾ ਹੈ। ਦੋਨਾਂ ਨੇ ਨਮਸਕਾਰ ਕੀਤੀ ਮਹਾਰਾਜ ਨੂੰ। ਗੁੱਸੇ ਵਿੱਚ ਆਇਆ ਭਾਈ ਸਾਧੂ, ਹਿਰਦਾ ਠੰਡਾ ਹੋ ਗਿਆ, ਸੀਤਲ ਹੋ ਗਿਆ ਮਨ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਨਾਮ ਜਪਿਆ, ਗੁਰੂ ਨੇ ਬਚਨ ਕਹੇ, ਹਿਰਦਾ ਠੰਡਾ ਹੋ ਗਿਆ। ਕਹਿਣ ਲੱਗੇ ਜਾਓ, ਤੁਹਾਡੇ ਘਰ ਦੇ ਵਿੱਚ ਉਹ ਮਹਾਂਬਲੀ ਗੁਰਸਿੱਖ ਪੈਦਾ ਹੋਏਗਾ, ਜਿਹਦੀਆਂ ਅਗਾਂਹ ਪੁਸ਼ਤਾਂ ਚੱਲਣਗੀਆਂ ਤੇ ਇਸ ਮਾਲਵੇ ਦੇ ਵਿੱਚ ਵੱਡੀ ਇੱਜ਼ਤ ਮਿਲੇਗੀ। ਹੁਣ ਮੈਂ ਸਮਾਪਤੀ ਕਰਨ ਲੱਗਾ ਹਾਂ ਜੀ, ਚੇਤੇ ਰੱਖਿਓ। ਇਹ ਦੋਨੇ ਘਰ ਗਏ। ਪਿਤਾ ਨੇ ਬੜਾ ਰੌਲਾ ਪਾਇਆ ਭਾਈ ਸਾਧੂ ਜੀ ਦੇ ਨੇ, ਕਹਿਣ ਲੱਗਾ ਹੱਦ ਹੋ ਗਈ ਹੈ, ਸਖੀ ਸਰਵਰੀਆ ਹੋ ਕੇ ਤੇ ਕਾਫਰਾਂ ਦੇ ਗੁਰੂ ਨੂੰ ਮੱਥਾ ਟੇਕਦਾ ਏ, ਦੀਵਾਨ ਵਿੱਚ ਹੋ ਕੇ ਆਇਆ ਏ। ਪਰ ਜਾਂਦਿਆਂ ਸਾਰ ਭਾਈ ਸਾਧੂ ਨੇ ਘਰ ਦੇ ਵਿੱਚੋਂ ਪੀਰਖਾਨਾ ਢਾਹ ਦਿੱਤਾ। ਪਿਤਾ ਨੇ ਬਣਾਉਣ ਦਾ ਯਤਨ ਕੀਤਾ, ਉਹਨਾਂ ਪੇਸ਼ ਨਾ ਜਾਣ ਦਿੱਤੀ, ਬਾਣੀ ਪੜ੍ਹਨ ਲੱਗ ਪਏ। ਸਮਾਂ ਪਿਆ, ਇਹਨਾਂ ਦੇ ਘਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ। ਬੱਚੇ ਨੂੰ ਲੈ ਕੇ ਦੋਨੇ ਪਤੀ ਪਤਨੀ ਦੋਨੇ ਜੀ ਮਹਾਰਾਜ ਦੇ ਚਰਨਾਂ 'ਚ ਆਏ। ਭਾਈ ਕੀ ਡਰੌਲੀ ਸਾਹਿਬ ਨੇ ਉਹਦਾ ਨਾਂ ਰੱਖਿਆ ਭਾਈ ਰੂਪਾ। ਇਹ ਨੇ ਭਾਈ ਸਾਧੂ ਤੇ ਭਾਈ ਰੂਪਾ। ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤੀ, ਭਾਈ ਸਾਧੂ ਤੇ ਭਾਈ ਰੂਪਾ ਸੇਵਾ ਕਰਦੇ ਨੇ, ਸਿੱਖੀ ਕਮਾਉਂਦੇ ਨੇ। ਬਾਕੀ ਪਿੰਡ ਸਖੀ ਸਰਵਰੀਆਂ ਦਾ, ਤੇਲ ਪਾਉਣ ਵਾਲਿਆਂ ਦਾ, ਗਾਉਣ ਵਾਲੀਆਂ ਲਾਉਣ, ਜਿਵੇਂ ਸੁਣਨ ਵਾਲੇ ਅੱਜ ਵੀ ਇਕੱਠੇ ਹੁੰਦੇ ਨੇ, ਪੀਰਾਂ ਨੂੰ ਮੰਨਣ ਵਾਲੇ। ਹੁਣ ਚੇਤੇ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਜੈ ਜੈਕਾਰ ਹੋ ਜਾਏਗੀ।
ਭਾਈ ਰੂਪੇ ਦੇ ਨਾਂ ਤੇ ਮੋੜੀ ਗੱਡ ਕੇ ਮਹਾਰਾਜ ਨੇ ਨਵਾਂ ਨਗਰ ਵਸਾਇਆ, ਜਿਹਨੂੰ ਭਾਈ ਕਾ ਰੂਪਾ ਕਿਹਾ ਜਾਂਦਾ ਹੈ। ਫਿਰ ਭਾਈ ਰੂਪੇ ਦੇ ਖਾਨਦਾਨ ਦੇ ਵਿੱਚੋਂ ਉਹਦੇ ਦੋ ਪੁੱਤਰ ਅੱਗੇ ਹੋਏ, ਭਾਈ ਧਰਮ ਸਿੰਘ ਤੇ ਭਾਈ ਪਰਮ ਸਿੰਘ, ਜਿਨ੍ਹਾਂ ਨੇ ਦੀਨੇ ਕਾਂਗੜ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਰਸੇ ਤੇ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਕੋਲੋਂ ਬਖਸ਼ਿਸ਼ਾਂ ਦਿੱਤੀਆਂ। ਇੱਕ ਲੋਹ, ਇੱਕ ਕੜਛਾ, ਇੱਕ ਮਹਾਰਾਜ ਜੀ ਨੇ ਆਪਣੇ ਕੋਲੋਂ ਖੰਡਾ ਦਿੱਤਾ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਨੇ ਤੇਗ ਦਿੱਤੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਿਆਹੁਣ ਗਏ ਮਾਤਾ ਗੰਗਾ ਨੂੰ ਆਨੰਦ ਕਾਰਜਾਂ ਤੇ, ਉਹ ਜਿਹੜਾ ਰਥ ਸੀ ਉਹ ਵੀ ਇਸ ਪਰਿਵਾਰ ਕੋਲੋਂ ਆਇਆ। ਅੱਜ ਸਭ ਤੋਂ ਵੱਡਾ ਮਾਲਵੇ ਦਾ ਪਰਿਵਾਰ ਭਾਈ ਸਾਧੂ ਦੇ ਖਾਨਦਾਨ ਦੇ ਵਿੱਚ ਭਾਈ ਕੇ ਰੂਪੇ ਦਾ, ਭਾਈ ਰੂਪਾ ਵਸਦਾ ਹੈ ਭਾਈ ਕੇ ਦਿਆਲਪੁਰੇ ਇਲਾਕੇ ਦੇ ਵਿੱਚ। ਇਹ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ। ਸਾਹਿਬ ਨੇ ਪਾਵਨ ਬਾਣੀ ਵਿੱਚ ਅੰਮ੍ਰਿਤ ਬਚਨ ਕਹੇ ਨੇ, ਹਰ ਜਨ ਕੁਲ ਸੁਧਾਰ ਹੈ 21 ਕੁੱਲੀ ਸਭ ਜਗਤ, ਹਰ ਜਨ ਪਰਿਵਾਰ ਸੁਧਾਰ ਹੈ 21 ਕੁੱਲੀ ਸਭ ਜਗਤ ਛਡਾਵੇ। ਇਹਦਾ ਅਰਥ ਹੈ ਰੱਬ ਦਾ ਪਿਆਰਾ 21 ਕੁੱਲਾਂ ਤਾਰ ਦਿੰਦਾ ਹੈ। 7 ਆਪਣੀਆਂ, 7 ਦਾਦਕਿਆਂ ਦੀਆਂ, 7 ਨਾਨਕਿਆਂ ਦੀਆਂ ਤੇ 7 ਸਹੁਰਿਆਂ ਦੀਆਂ। 21 ਕੁੱਲੀ ਸਭ ਜਗਤ ਛਡਾਵੇ। ਜੇ ਤਨੋਂ ਮਨੋਂ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣਾ ਬਣਾ ਲਵਾਂਗੇ, ਛੇਵਾਂ ਪਾਤਸ਼ਾਹ ਅੱਜ ਵੀ ਬਖਸ਼ਿਸ਼ਾਂ ਕਰ ਰਿਹਾ ਹੈ। ਜਿਹੜਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ, ਤੇ ਮਹਾਰਾਜ ਨੇ ਬਚਨ ਕਹੇ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਸਾਈਂ ਮੀਆਂ ਮੀਰ ਜੀ ਕਹਿੰਦੇ ਦਰਗਾਹ ਦੇ ਵਿੱਚ ਜੇ ਸਾਰੀਆਂ ਦਾਤਾਂ ਦੇਣ ਵਾਲਾ ਹੈ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਹੈ, ਅੱਲਾਹ ਖੁਦਾ ਪਰਮਾਤਮਾ ਦੀ ਦਰਗਾਹ ਵਿੱਚ ਬੈਠਾ ਹੋਇਆ। ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਧੰਨਵਾਦ।